ਗਿਆ ਉਹਦੀ ਕੰਸਟਰਕਸ਼ਨ ਚੱਲ ਰਹੀ ਹੈ ਦੋਨੋਂ ਪਾਸਿਓਂ ਉਹ ਬੰਦ ਕੀਤਾ ਹੋਇਆ ਹੈ ਕਾਫੀ ਸਮੇ ਤੋਂ ਇਹ ਉਹ ਸਮੱਸਿਆ ਕਰਕੇ ਮੈਨੂੰ ਐਸਐਸਪੀ ਸਾਹਿਬ ਸ਼੍ਰੀ ਵਰਮਨ ਸ਼ਰਮਾ ਜੀ ਨੇ ਭੇਜਿਆ ਵੀ ਜਾ ਕੇ ਉਥੇ ਦੇਖੋ ਵੀ ਉਹਦਾ ਕੋਈ ਸੋਲੂਸ਼ਨ ਕੱਢੋ ਉਹਨਾਂ ਨੇ ਐਸਐਸਪੀ ਸਾਹਿਬ ਹੋਰਾਂ ਨੇ ਡੀਜੀ ਸਰਵ ਜਿਹੜੇ ਆਪਣੇ ਬੀਜੀਪੀ ਐਸਰਾਏ ਟ੍ਰੈਫਿਕ ਤੇ ਆਪਣੇ ਹੈੱਡ ਨੇ ਉਹਨਾਂ ਨੂੰ ਰਿਕਵੈਸਟ ਕੀਤੀ ਵੀ ਕੋਈ ਐਕਸਪਰਟ ਬੰਦੇ ਭੇਜ ਕੇ ਇੱਥੇ ਇਹਦਾ ਸੋਲੂਸ਼ਨ ਕੱਢਿਆ ਜਾਵੇ ਉਹਨਾਂ ਦੀ ਹਦਾਇਤ ਤੇ ਸਾਡੇ ਟ੍ਰੈਫਿਕ ਦੇ ਐਡਵਾਈਜ਼ਰ ਨੇ ਡਾਕਟਰ ਨਗਦੀਪ ਅਸੀਂ ਜਾ ਉਹਨਾਂ ਦੀ ਅੱਜ ਵਿਜ਼ਿਟ ਹੋਈ ਸੀ ਸਰਸਰੀ ਤੇ ਅੱਜ ਉਹ ਸੰਬੰਧ ਵਿੱਚ ਇੱਥੇ ਆਏ ਸੀ ਰਾਜਪੁਰਾ ਤਾਂ ਕਿ ਇਸ ਸਮੱਸਿਆ ਦਾ ਕੋਈ ਸੋਲੂਸ਼ਨ ਕੱਢਿਆ ਜਾ ਸਕੇ ਕਿਉਂਕਿ ਲੁਧਿਆਣਾ ਅੰਮ੍ਰਾਲਾ ਜਾਂ ਦਿੱਲੀ ਰੋਡ ਹੈ ਜਿਹੜਾ ਬੜਾ ਬਿਜ਼ੀ ਰੋਡ ਹੈ ਇਸ ਕਰਕੇ ਲੋਕਾਂ ਨੂੰ ਸਮੱਸਿਆ ਨਾ ਆਵੇ ਤਾਂ ਇਹਦਾ ਅਸੀਂ ਕੋਈ ਨਾ ਕੋਈ ਹੱਲ ਕੱਢਣ ਲਈ ਅੱਜ ਇਕੱਠੇ ਹੋਏ ਸੀ ਉੱਥੇ ਜਿਸ ਤੇ ਐਸ ਡੀ ਐਮ ਸਾਹਿਬ ਡਾਕਟਰ ਨਦੀਪ ਅਸੀਂ ਦਾ ਮੈਂ ਐਸਪੀ ਟ੍ਰੈਫਿਕ ਤੇ ਡੀਐਸਪੀ ਰਾਜਪੁਰਾ ਐਸਐਚਓ ਸਿਟੀ ਰਾਜਪੁਰਾ ਸਾਡੇ ਟ੍ਰੈਫਿਕ ਚਾਰਜ ਗੁਰਵਚਨ ਸਿੰਘ ਤੇ ਨੈਸ਼ਨਲ ਹਾਈਵੇ ਦੀ ਟੀਮ ਅਸੀਂ ਇਹ ਅਗਲੇ ਹਫਤੇ ਇਹ ਇੱਕ ਵਿਜ਼ਿਟ ਰੱਖਾਂਗੇ ਤੇ ਉੱਥੇ ਕੋਈ ਨਾ ਕੋਈ ਇਹਦਾ ਅਸੀਂ ਸੋਲੂਸ਼ਨ ਕਰਾਂਗੇ ਮੈਂ ਪਬਲਿਕ ਨੂੰ ਅਪੀਲ ਕਰਦਾ ਕਿ ਜਦੋਂ ਵੀ ਤੁਸੀਂ ਚੰਡੀਗੜ੍ਹ ਸਾਈਡ ਤੋਂ ਆਣਾ ਹੈ ਜਾਂ ਕਿਸੇ ਨੇ ਪਟਿਆਲੇ ਜਾਣਾ ਹੈ ਤਾਂ ਉਹ ਸੁਤਾ ਜਸ਼ਨ ਪੈਲੇਸ ਹੋਟਲ ਹੈਗਾ ਜਸ਼ਨ ਹੋਟਲ ਉਥੇ ਨਾਲ ਹੀ ਅੰਡਰਪਾਸ ਆਇਆ ਕਰੀਬ 2 ਕਿਲੋਮੀਟਰ ਗਗਨ ਚੌਂਕ ਤੋਂ ਉਥੋਂ ਦੀ ਜਾ ਕੇ ਸਿੰਗਲ ਲੇਨ ਬਣਾ ਕੇ ਉਥੋਂ ਦੀ ਆਪਣਾ ਘੁੰਮ ਕੇ ਵਾਪਸ ਇੱਥੇ ਆ ਸਕਦੇ ਨੇ ਪਟਿਆਲਾ ਸਾਹਿਬ ਜੇ ਜਿਹੜੀ ਟ੍ਰੈਫਿਕ ਪਟਿਆਲੇ ਤੋਂ ਆਏਗੀ ਉਹ ਉਹਨਾਂ ਨੇ ਜਿਹੜਾ ਸਰੰਦ ਰੋਡ ਦੇ ਉੱਤੇ ਆਪਣਾ ਅੰਡਰ ਬ੍ਰਿਜ ਆਇਆ ਤੇ ਓਵਰ ਬ੍ਰਿਜ ਜਿਹੜਾ ਹੋ ਗਿਆ ਅੰਡਰ ਬ੍ਰਿਜ ਲਾ ਲਓ ਇਹ ਉਹ ਤਾਂ ਤੁਸੀਂ ਲੈਫਟ ਮੁੜ ਜਾਣਾ ਉਥੋਂ ਵੀ ਗਾਹ ਜਸ਼ਨ ਹੋਟਲ ਤੋਂ ਜਿਹੜਾ ਅੰਡਰਪਾਸ ਹੈ ਉੱਥੋਂ ਯੂ ਟਰਨ ਮਾਰ ਕੇ ਫਿਰ ਤੁਸੀਂ ਗਗਨ ਚੌਂਕ ਜਾਣਾ ਹੈ ਐਦਾਂ ਕਰਨ ਨਾਲ ਭੀੜ ਪ੍ਰਕਾ ਥੋੜਾ ਘਟੂਗਾ ਥੋੜਾ ਰਸ਼ ਘਟੂਗਾ ਤੇ ਇਸ ਤੋਂ ਇਲਾਵਾ ਮੈਂ ਰਾਜਪੁਰਾ ਵਾਸੀਆਂ ਨੂੰ ਪਟਿਆਲਾ ਵਾਸੀਆਂ ਨੂੰ ਤੇ ਹੋਰ ਜੀਰਕਪੁਰ ਤੋਂ ਜਿਹੜੇ ਡੀ ਅਪ ਟਾਊਨ ਕਰਦੇ ਨੇ ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਆਰਓਬੀ ਸ਼ਹਿਰ ਦੇ ਅੰਦਰ ਹੈ ਉੱਥੇ ਉਹਦੇ ਉੱਪਰ ਸਿੰਗਲ ਲੇਨ ਬਣਾ ਕੇ ਚੱਲਿਆ ਜਾਵੇ ਕਿਉਂਕਿ ਸਾਰਾ ਜਿਹੜਾ ਰਸ਼ ਹੈ ਇਧਰ ਨਾਲ ਇਸ ਬ੍ਰਿਜ ਦੇ ਉੱਤੇ ਪਿਆ ਹੋਇਆ ਹੈ ਸਿੰਗਲ ਲਾਈਨ ਦੀ ਮੈਂ ਬੇਨਤੀ ਕਰਨਾ ਤਾਂ ਕਿ ਕਿਸੇ ਨੂੰ ਆਪਣਾ ਜਾਮਿੰਗ ਦਾ ਸਾਹਮਣਾ ਨਾ ਕਰਨਾ ਪਵੇ। ਜੈ ਹਿੰਦ। ਅ ਸਰ ਜਿਸ ਤਰ੍ਹਾਂ ਕਿ ਇਹ ਵਾਲੀ ਸਮੱਸਿਆ ਚੱਲ ਰਹੀ ਹੈ ਲੈਫਟ ਤੋਂ ਰਾਈਟ ਰਾਈਟ ਤੋਂ ਲੈਫਟ ਇਹ ਕਿੰਨੇ ਦਿਨ ਤੱਕ ਇਸੇ ਹਾਲਾਤ ਰਹੇਗਾ। ਇਹ ਜਿਹੜਾ ਕੰਟਰੈਕਟਰ ਹੈ ਸਾਡਾ ਉਹਦੇ ਨੂੰ ਅਸੀਂ ਰਿਕਵੈਸਟ ਕੀਤੀ ਹੈ ਵੀ 15-20 ਦਿਨ ਮਹੀਨੇ ਤੱਕ ਸਾਨੂੰ ਇੱਕ ਅੱਧੀ ਰੋਡ ਸਾਨੂੰ ਚਾਲੂ ਕਰਕੇ ਦੇ ਤਾਂ ਕਿ ਅਸੀਂ ਮਾੜੀ ਮੁੱਢੀ ਕੁਝ ਇੱਕ ਤਰਫਾ ਰੈਲੀਫ ਲੋਕਾਂ ਨੂੰ ਦੇ ਸਕੀਏ। ਸਰ ਜਿਸ ਤਰ੍ਹਾਂ ਤੁਸੀਂ ਦੇਖਾਇਆ ਆਪਣੀ ਸ਼ਹਿਰ ਵਿੱਚ ਜਿਹੜੇ ਕੁਝ ਕਟ ਸੀਗੇ ਉਹ ਬੰਦ ਕਰ ਦਿੱਤੇ ਗਏ ਆ ਤਾਂ ਇਹ ਦਾ ਵੀ ਕਿੰਨੇ ਦਿਨ ਦਾ ਫਟਚਾ ਸੀ ਕਿੰਨੇ ਦਿਨ ਤੱਕ ਇਹ ਵਾਲੇ ਜਾਂ ਇਹ ਕਿਸੇ ਨਾਲ ਵੀ ਰਿਲੇਟਡ ਹੈ ਇਹ ਟ੍ਰੈਫਿਕ ਦਾ ਜਿਹੜਾ ਰਸ਼ਾ ਉਹ ਸ਼ਹਿਰ ਦੇ ਵਿੱਚ ਜਿਆਦਾ ਵੱਧ ਗਿਆ ਇਸ ਕਰਕੇ ਥੋੜੇ ਜਿਹੇ ਕਟ ਸੀ ਕੁਝ ਦਿਨ ਲਈ ਬੰਦ ਕੀਤੇ ਨੇ ਜੇ ਜਰੂਰਤ ਪਈ ਤਾਂ ਲੋਡ ਅਨਸਾਰ ਅਸੀਂ ਇਹਨਾਂ ਨੂੰ ਖੋਲ ਵੀ ਲਵਾਂਗੇ ਕੋਈ ਏਡਾ ਕੋਈ ਹਾਰਡ ਐਂਡ ਫਾਸਟ ਕੋਈ ਰੂਲ ਹੈ ਨਹੀਂ ਸਰ ਜਿਸ ਤਰ੍ਹਾਂ ਕਿ ਅਕਸਰ ਦੇਖਿਆ ਜਾਂਦਾ ਕਿ ਟ੍ਰੈਫਿਕ ਬਹੁਤ ਜ਼ਿਆਦਾ ਹੈ ਔਰ ਮੁਲਾਜ਼ਮ ਘੱਟ ਨੇ ਬਾਕੀ ਅੱਖਰ ਅਸੀਂ ਸੁਣਨ ਨੂੰ ਆਉਂਦਾ ਹੈ ਸਾਨੂੰ ਪਤਾ ਵੀ ਚੱਲਦਾ ਹੈ ਲਈ ਇਸ ਚੀਜ਼ ਬਾਰੇ ਤਕਨੀਕੀ ਇੰਚਾਂ ਅੰਦਾਜ਼ੇ ਕੀ ਕੋਸ਼ਿਸ਼ ਕਰਾਂ ਮੈਂ ਐਸਐਸਪੀ ਸਾਹਿਬ ਸ਼੍ਰੀ ਪਰਮ ਸ਼ਰਮਾ ਜਿਹੜੇ ਪਟਿਆਲਾ ਦੇ ਐਸਐਸਪੀ ਨੇ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਸਾਨੂੰ ਟ੍ਰੈਫਿਕ ਦੇ ਮੁਲਾਜ਼ਮ ਹੋਰ ਦਿੱਤੇ ਜਾਣ ਤਾਂ ਕਿ ਅਸੀਂ ਇੱਥੇ ਜਿਹੜੀ ਟ੍ਰੈਫਿਕ ਦੇ ਮੁਲਾਜ਼ਮਾਂ ਦੀ ਸਟਰੈਂਥ ਵਧਾਈ ਜਾ ਸਕੇ ਤੇ ਟ੍ਰੈਫਿਕ ਨੂੰ ਸਬੂਤ ਚਲਾਇਆ ਜਾ ਸਕੇ ਸਰ ਟ੍ਰੈਫਿਕ ਲਾਈਟਾਂ ਬੀ ਕਾਫੀ ਸਮੇਂ ਤੋਂ ਗੱਲ ਪਈ ਹੈ ਸ਼ਹਿਰ ਦੇ ਵਿੱਚ ਦਰਸਲ ਜਿਹੜਾ ਇਹ ਆਰਓਬ ਬਣ ਰਿਹਾ ਟ੍ਰੈਫਿਕ ਦਾ ਰਸ਼ ਬਹੁਤ ਜ਼ਿਆਦਾ ਹੋਣ ਕਰਕੇ ਟ੍ਰੈਫਿਕ ਲਾਈਟਸ ਤੇ ਡਿਪੈਂਡ ਰਹਿਣਾ ਥੋੜਾ ਮੁਸ਼ਕਲ ਆ ਕਿਉਂਕਿ ਉਹਦੇ ਨਾਲ ਜ਼ਿਆਦਾ ਜਾਮਿੰਗ ਲੱਗਦੀ ਹੈ ਤੇ ਫਿਰ ਵੀ ਜਦੋਂ ਆਹ ਬ੍ਰਿਜ ਆਪਣਾ ਚੱਲ ਪਿਆ ਤੇ ਇਸੀ ਟ੍ਰੈਫਿਕ ਲਟਾਂ ਵੀ ਉਹਨੂੰ ਚਲਾ ਦਮ